ਨਮਸਕਾਰ ਜੀ, welcome Samana Today news. ਸੰਯੁਕਤ ਕਿਸਾਨ ਮੋਰਚੇ ਵੱਲੋਂ ਟਰੈਕਟਰ ਮਾਰਚਾ ਕੱਢਿਆ ਗਿਆ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ 26 ਜਨਵਰੀ ਨੂੰ ਐਲਾਨ ਟਰੈਕਟਰ ਮਾਰਚ ਵੱਖ-ਵੱਖ ਬਾਜ਼ਾਰਾਂ ਵਿੱਚੋਂ ਕੱਢਿਆ ਗਿਆ। ਕਿਸਾਨ ਰਵਿੰਦਰ ਸਿੰਘ ਨੇ ਕਿਹਾ ਕਿ ਸਾਰੇ ਦੇਸ਼ ਵਿੱਚ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ। ਸਹਿਕਾਰੀ ਲਹਿਰ ਪਾਲਿਸੀ ਕੇਂਦਰ ਆਪਣੇ ਹੱਥ ਲੈ ਰਹੀ ਹੈ। ਮੰਡੀਕਰਨ ਪਾਲਿਸੀ ਰੱਦ ਕੀਤੀ ਜਾਵੇ, ਕੈਬਨਿਟ ਨੇ ਕੀਤੀ ਹੈ ਪਰ ਵਿਧਾਨ ਸਭਾ ਵਿੱਚ ਕੀਤੀ ਜਾਵੇ। 8-9 ਫਰਵਰੀ ਨੂੰ ਕੇਂਦਰ ਲੋਕ ਸਭਾ ਮੈਂਬਰਾਂ ਦੇ ਘਰ ਅੱਗੇ ਧਰਨਾ ਲਗਾਇਆ ਜਾਵੇਗਾ। 5 ਮਾਰਚ ਨੂੰ ਸੂਬੇ ਦੀ ਰਾਜਧਾਨੀ ਵਿੱਚ ਪੱਕੇ ਮੋਰਚੇ ਲਗਾਏ ਜਾਣਗੇ, ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਸ਼ੇਰ ਸਿੰਘ ਕਾਕੜਾ, ਕਿਰਤੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਸਮਾਣਾ ਜੀ। ਇਹ ਜੀ ਟਰੈਕਟਰ ਮਾਰਚ ਅੱਜ ਇਸ ਵਾਸਤੇ ਕੱਢਿਆ ਹੈ ਕਿ ਜੋ ਮੋਦੀ ਸਰਕਾਰ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਜਿਹੜੇ ਟਰੈਕਟਰ ਨੇ ਇਹ ਖੇਤਾਂ ਦੇ ਵਿੱਚ ਹੀ ਮਤਲਬ ਕੰਮ ਕਰ ਸਕਦੇ ਨੇ, ਰੋਡ ਤੇ ਨਹੀਂ ਚੱਲ ਸਕਦੇ। ਇਸ ਵਾਸਤੇ ਮੋਦੀ ਸਰਕਾਰ ਨੂੰ ਅਸੀਂ ਦਿਖਾ ਰਹੇ ਹਾਂ ਵੀ ਆਹ ਸਾਡੇ ਟਰੈਕਟਰ ਜਿਹੜੇ ਰੋਡ ਤੇ ਚੱਲ ਰਹੇ ਨੇ ਤੇ ਅਸੀਂ ਮਤਲਬ ਕਦੇ ਕਿਸੇ ਤੋਂ ਝਿਪੇ ਨਹੀਂ। 13 ਮਹੀਨੇ ਅਸੀਂ ਦਿੱਲੀ ਦੀਆਂ ਰਗਾਂ ਤੇ ਬੈਠੇ ਤੇ ਅਸੀਂ ਮਤਲਬ ਮੋਦੀ ਸਰਕਾਰ ਨੂੰ ਝੁਕਾ ਕੇ ਵਾਪਸ ਮੁੜੇ ਸੀ। ਤੇ ਹੁਣ ਵੀ ਅਸੀਂ ਜੇ ਸਰਕਾਰ ਸਾਨੂੰ ਇਹ ਗੱਲ ਕਹੇ ਕਿ ਇਹਨਾਂ ਨੂੰ ਦਬਾ ਲਾਂਗੇ, ਅਸੀਂ ਦਬਣ ਵਾਲੀ ਕੌਮ ਨਹੀਂ, ਇਹ ਸਰਕਾਰ ਨੂੰ ਚੇਤਾਵਨੀ ਦਿੰਦੇ।
ਮੇਰਾ ਨਾਮ ਰਮਿੰਦਰ ਸਿੰਘ ਪਟਿਆਲਾ, ਮੈਂ ਸੰਯੁਕਤ ਕਿਸਾਨ ਮੋਰਚਾ ਦਾ ਕੇਂਦਰੀ ਸਕੱਤਰੇਤ ਦਾ ਮੈਂਬਰ ਹਾਂ।
ਟਰੈਕਟਰ ਮਾਰਚ ਜਿਹੜੇ ਕੱਢ ਰਹੇ ਹੋ ਕਿਸਾਨ
ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ 26 ਜਨਵਰੀ ਨੂੰ ਪਹਿਲਾਂ ਦੀ ਤਰ੍ਹਾਂ ਹੀ ਸਾਰੇ ਦੇਸ਼ 'ਚ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਸੀ ਤਹਿਸੀਲ ਹੈੱਡਕੁਆਟਰਾਂ ਤੇ। ਅੱਜ ਸਮਾਣੇ 'ਚ ਕੱਢਿਆ ਜਾ ਰਿਹਾ ਹੈ, ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਸ਼ਾਮਲ ਨੇ ਔਰ ਅੱਜ ਸਾਰੇ ਦੇਸ਼ 'ਚ ਹੀ ਇਹ ਜ਼ੋਰਦਾਰ ਢੰਗ ਨਾਲ ਮੰਗ ਉਠਾਈ ਜਾ ਰਹੀ ਹੈ ਕਿ ਜਿਹੜਾ ਨੈਸ਼ਨਲ ਫਰੇਮਵਰਕ ਲਿਆਂਦਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ, ਜਿਹੜਾ ਸਾਡੀ APMC ਮੰਡੀ ਹੈ ਜਿਹੜਾ, ਇਸ ਨੂੰ ਤੋੜਨ ਦੀ ਖੇਡ ਹੈ ਔਰ ਨਾਲੋਂ ਨਾਲ ਜਿਹੜੀ ਕੋਆਪਰੇਟਿਵ ਮੂਵਮੈਂਟ ਹੈ, ਜਿਹੜੀ ਸਹਿਕਾਰਤਾ ਆ, ਜਿਹੜੀ ਸਹਿਕਾਰੀ ਲਹਿਰ ਹੈ, ਡਿਪਾਰਟਮੈਂਟ ਹੈ, ਜਿਹੜਾ ਸਟੇਟ ਸਬਜੈਕਟ ਆ, ਉਸ ਨੂੰ ਕੇਂਦਰ ਇਸ ਨਵੇਂ ਪਾਲਿਸੀ ਫਰੇਮਵਰਕ ਰਾਹੀਂ ਆਪਣੇ ਹੱਥ ਲੈਣ ਜਾ ਰਿਹਾ ਔਰ ਬੜੇ ਸ਼ਾਤਰਾਨਾ ਢੰਗ ਨਾਲ, ਜਿਹਨੂੰ ਕਹਿੰਦੇ ਹੁੰਦੇ ਨੇ, ਕੇਂਦਰ ਨੇ ਕਾਰਪੋਰੇਟ ਦਾ ਏਜੰਡਾ ਥੋਪ ਦਿੱਤਾ ਹੈ ਖੇਤੀ ਦੇ ਉੱਪਰ, ਸਾਰੇ ਦੇ ਉੱਪਰ, ਔਰ ਇਹ ਸਾਰੀ ਪੰਜਾਬ ਦੀ ਔਰ ਦੇਸ਼ ਦੀ ਪੇਂਡੂ ਇਕਨੋਮੀ ਨੂੰ ਹਿੱਟ ਕਰੂਗਾ। ਅੱਜ ਬਹੁਤ ਜ਼ੋਰਦਾਰ ਢੰਗ ਨਾਲ ਇਹ ਆਵਾਜ਼ ਉਠਾਈ ਜਾ ਰਹੀ ਹੈ ਕਿ ਮੰਡੀਕਰਨ ਦਾ ਪਾਲਿਸੀ ਰੱਦ ਕੀਤੀ ਜਾਵੇ। ਅਸੀਂ ਆਪਣੀ ਮੰਡੀ ਜਾਂ ਜ਼ਮੀਨਾਂ ਜਾਣ ਨਹੀਂ ਦਵਾਂਗੇ, ਇੰਚ ਇੰਚ ਲਈ ਲੜਾਂਗੇ ਔਰ ਕੇਂਦਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਗ ਨਾਲ ਨਾ ਖੇਡੇ। ਪਹਿਲਾਂ ਵੀ ਉਸ ਨੂੰ ਮਾਫੀ ਮੰਗਣੀ ਪਈ ਸੀ ਔਰ ਹੁਣ ਵੀ ਅਸੀਂ ਉਹਨੂੰ ਕਹਿੰਦੇ ਹਾਂ ਕਿ ਇਸ ਤੋਂ ਪਿੱਛੇ ਹਟ ਜਾਇਆ ਜਾਵੇ। ਦੂਜੀ ਗੱਲ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਕਿਉਂਕਿ ਮੋਰਚੇ ਨੇ ਮੰਗ ਕੀਤੀ ਹੈ ਕਿ ਦੇਸ਼ ਦੀਆਂ ਸਾਰੀਆਂ ਸੂਬਾਈ ਵਿਧਾਨ ਸਭਾਵਾਂ 'ਚ ਇਹਦੇ ਖਿਲਾਫ ਮਤਾ ਪਾਇਆ ਜਾਵੇ ਔਰ ਅਸੀਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਅੱਜ ਦੇ ਟਰੈਕਟਰ ਮਾਰਚ ਰਾਹੀਂ ਕਿ ਪੰਜਾਬ ਦੀ ਵਿਧਾਨ ਸਭਾ 'ਚ ਇਸ ਪਾਲਿਸੀ ਦੇ ਖਿਲਾਫ ਮਤਾ ਲਿਆਂਦਾ ਜਾਵੇ, ਇਸ ਨੂੰ ਰਿਜੈਕਟ ਕੀਤਾ ਜਾਵੇ। ਕਿ ਕੈਬਨਿਟ ਨੇ ਕੀਤਾ ਪੰਜਾਬ ਸਰਕਾਰ ਦੀ ਨੇ, ਪਰ ਵਿਧਾਨ ਸਭਾ 'ਚ ਵੀ ਇਹਦੇ ਖਿਲਾਫ ਮਤਾ ਪਾਇਆ ਜਾਵੇ ਤਾਂ ਜੋ ਹਮੇਸ਼ਾ ਲਈ ਇਹਦਾ ਜਿਹੜਾ ਮੱਕੂ ਹੈ ਉਹ ਠੱਪ ਦਿੱਤਾ ਜਾਵੇ। ਔਰ ਜਿੱਥੋਂ ਤੱਕ MSP, ਕਰਜ਼ਾ ਮੁਕਤੀ ਜਾਂ ਦਿੱਲੀ ਮੋਰਚੇ ਦੀਆਂ ਪੈਂਡਿੰਗ ਮੰਗਾਂ ਨੇ, ਜਿਹਦੇ 'ਚ ਲਖੀਮਪੁਰ ਖੀਰੀ ਦਾ ਵੀ ਇਨਸਾਫ ਹੈ, ਉਹਦੇ ਲਈ ਵੀ ਅੱਜ ਆਵਾਜ਼ ਉਠਾਈ ਜਾ ਰਹੀ ਹੈ। ਔਰ ਜੇ ਸਰਕਾਰ ਨੇ ਗੱਲ ਨਾ ਸੁਣੀ ਤਾਂ 8 ਜਾਂ 9 ਫਰਵਰੀ ਚੋਂ ਕਿਸੇ ਇੱਕ ਦਿਨ ਸਾਰੇ ਦੇਸ਼ ਦੇ ਮੈਂਬਰ ਪਾਰਲੀਮੈਂਟਾਂ ਦੇ ਘਰਾਂ ਦੇ ਮੂਹਰੇ ਧਰਨੇ ਵੱਜਣਗੇ ਔਰ ਇਹ ਕਿਹਾ ਜਾਊਗਾ ਕਿ ਉਹ ਬਜਟ ਸੈਸ਼ਨ ਦੇ ਵਿੱਚ ਜ਼ੋਰਦਾਰ ਢੰਗ ਨਾਲ ਇਹਦੇ ਖਿਲਾਫ ਆਵਾਜ਼ ਉਠਾਉਣ ਤਾਂ ਜੋ ਸਰਕਾਰ ਨੂੰ ਮਜਬੂਰ ਕੀਤਾ ਜਾਵੇ। ਤੇ ਜੇ ਫੇਰ ਵੀ ਬੋਲੀਆਂ ਸਰਕਾਰਾਂ ਨੇ ਨਾ ਸੁਣਿਆ ਤਾਂ 5 ਮਾਰਚ ਤੋਂ ਸਾਰੇ ਦੇਸ਼ ਦੀਆਂ ਸੂਬਾਈ ਰਾਜਧਾਨੀਆਂ ਦੇ ਵਿੱਚ ਪੱਕੇ ਮੋਰਚੇ ਲੱਗਣਗੇ। ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡੀ ਲੜਾਈ ਹੈ ਜਿਹੜੀ ਉਹਦਾ ਵਿੱਢ ਵੱਢ ਦਿੱਤਾ। ਅੱਜ ਉਹਦਾ ਪਹਿਲਾ ਜਿਹੜਾ ਟ੍ਰੇਲਰ ਆ ਉਹ ਦਿਖਾਇਆ ਜਾ ਰਿਹਾ। ਕਿਸਾਨ ਆਪਣੀ ਟਰੈਕਟਰ ਪਰੇਡ ਆ ਜਿਹੜੀ ਉਹ ਕਰ ਰਹੇ ਨੇ।
ਮੈਂ ਬਲਾਕ ਪ੍ਰਧਾਨ BKU Ugrahan Jaswinder Singh Bishanpura ਜੀ।
ਜਸਵਿੰਦਰ ਸਿੰਘ, ਜਿਹੜਾ ਟਰੈਕਟਰ ਮਾਰਚ ਕੱਢ ਰਹੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਰਕਾਰ ਦੇ ਜਿਹੜੇ ਨਵੇਂ ਕਾਨੂੰਨ ਲਿਆਂਦੇ ਹੋਏ ਨੇ, ਜਿਹੜੇ ਖਰੜੇ ਸਰਕਾਰਾਂ ਨੂੰ ਭੇਜੇ ਹੋਏ ਨੇ, ਵੀ ਇਹ ਜਿਹੜੇ ਕੋਆਪਰੇਟ ਘਰਾਣੇ ਵਾਲੀਆਂ ਨੀਤੀਆਂ ਨੇ ਜਿਹੜੀਆਂ, ਇਹ ਮੰਡੀਆਂ ਫੇਲ ਕਰਨ ਜਾ ਰਹੀ ਹੈ ਸਾਡੀ ਸਰਕਾਰ, ਵੱਡੇ ਵੱਡੇ ਮਾਲ ਚਲਾਉਣ ਜਾ ਰਹੀ ਹੈ, ਜਿਹੜੇ ਦੁਕਾਨਦਾਰ ਨੇ ਉਹਨਾਂ ਦੀਆਂ ਦੁਕਾਨਾਂ ਫੇਲ ਕਰਨ ਜਾ ਰਹੀ ਹੈ ਇਹ। ਅਸੀਂ ਇਹਨਾਂ ਨੂੰ ਸੂਚਨਾ ਕਰਨ ਵਾਸਤੇ ਇਹ ਅੱਜ ਟਰੈਕਟਰ ਮਾਰਚ ਕੱਢਣ ਲੱਗੇ ਆ। ਇਹ ਜਿਹੜੇ ਸਾਡੇ ਟਰੈਕਟਰ ਨੇ, ਇਹ ਇੱਕ ਤਰ੍ਹਾਂ ਦੇ ਸਾਡੇ ਲਵੇ ਇਹੀ ਟੈਂਕ ਨੇ, ਇਹ ਜ਼ਿਮੀਂਦਾਰ ਦਾ ਇਹੀ ਇੱਕ ਜਹਾਜ਼ ਹੈ ਜਿਹੜਾ ਅਸੀਂ ਇਹ ਤੇ ਜਿਹੜੇ ਸਰਕਾਰ ਨਾਲ ਮੁਕਾਬਲਾ ਕਰ ਸਕਦੇ ਹਾਂ। ਸਰਕਾਰ ਨੂੰ ਕਹਿੰਦੇ ਆ ਵੀ ਆਪਣੇ ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਜਿਹੜੇ ਖਰੜੇ ਸਰਕਾਰਾਂ ਨੂੰ ਦਿੱਤੇ ਹੋਏ ਨੇ, ਜਾਂ ਤਾਂ ਤੂੰ ਉਹ ਰੱਦ ਕਰ ਦੇ, ਨਹੀਂ ਅਸੀਂ ਆਪਣੇ ਸਾਡੇ ਟਰੈਕਟਰਾਂ ਦੇ ਟੈਂਕਾਂ ਦੇ ਮੂੰਹ ਦਿੱਲੀ ਵੱਲ ਨੂੰ ਹੋ ਰਹੇ ਨੇ ਵੀ ਜਿੱਡੇ ਮਰਜ਼ੀ ਨਾਕੇ ਲਾ ਲਿਓ। ਆਏ ਨਾ ਸਮਝਿਓ ਵੀ ਇਹ ਦੋ ਜਥੇਬੰਦੀਆਂ ਨੇ, ਇਹ ਸੰਯੁਕਤ ਮੋਰਚੇ ਦੀ ਕਾਲ ਹੈ। ਜਿਹੜੀਆਂ ਸਾਰੀਆਂ ਜਥੇਬੰਦੀਆਂ ਅਸੀਂ ਇਕੱਠੀਆਂ ਨੇ, ਸਾਡੇ ਹੱਕ ਇਕੱਠੇ ਨੇ, ਅਸੀਂ ਮਸਲੇ ਇੱਕ ਨੇ ਸਾਡੇ, ਸਾਡੀਆਂ ਲੜਾਈਆਂ ਇੱਕ ਨੇ, ਚਾਹੇ ਸਾਡੇ ਲੜਨ ਦੇ ਤਰੀਕੇ ਅੱਡੋ ਅੱਡ ਨੇ। ਜਿਵੇਂ ਕਿ ਜਿਉਂਦ ਪਿੰਡ 'ਚ 700 ਏਕੜ ਜ਼ਮੀਨ ਜਿਹੜੀ ਭਗਵੰਤ ਮਾਨ ਸਰਕਾਰ ਅੰਬਾਨੀ ਅਡਾਨੀਆਂ ਨੂੰ ਦੇ ਰਹੀ ਹੈ, ਅਸੀਂ ਉੱਥੇ ਉਹ ਰੋਕੇ ਨੇ, ਉੱਥੇ ਪੱਕਾ ਮੋਰਚਾ ਲਾਇਆ ਹੈ। ਸਰਕਾਰ ਨੂੰ ਕਿਹਾ ਹੈ, ਪੱਤੇ ਦਿਖਾ ਕੇ ਖੇਡਦੇ ਆ ਵੀ ਇਹ ਜ਼ਮੀਨ ਕਿਸੇ ਵੀ ਹਾਲਤ 'ਚ ਅਸੀਂ ਅੰਬਾਨੀਆਂ ਅਡਾਨੀਆਂ ਨੂੰ ਦੇਣ ਦਿੰਦੇ। ਐਵੇਂ ਜੋ ਕਰੇ ਸਾਡਾ ਇੱਕ।